ਰੰਗ ਦੇ ਲਲਾਰੀਆ, ਤੂੰ ਚੋਲਾ ਮੇਰਾ ਰੰਗ ਦੇ, ਰੰਗ ਦੇ ਤੂੰ ਚੋਲਾ ਪੀਲੇ ਰੰਗ ਦਾ। ਪਾ ਕੇ ਇਸ ਚੋਲੇ ਤਾਈਂ ਜਾਣਾ ਮੈਂ ਵਿਆਹੁਣ ਛੇਤੀ, ਆਇਆ ਹੈ ਸੁਨੇਹਾ ਮੇਰੀ ਮੰਗ ਦਾ। ਰੰਗ ਦੇ ਲਲਾਰੀਆ। ਨਿੱਕੇ ਹੁੰਦੇ ਦਾ ਹੀ ਮੇਰਾ ਉਹਦੇ ਨਾਲ ਹੋ ਗਿਆ ਸੀ ਮੰਗਣਾ, ਮੈਂ ਦੱਸਾਂ ਗੱਲ ਖੋਲ੍ਹ ਕੇ। ਦਿੱਤੀ ਜਦੋਂ ਗੁੜ੍ਹਤੀ ਸੀ ਅਜੀਤ ਸਿੰਘ ਚਾਚੇ ਮੇਰੇ, ਵਤਨਾਂ ਦੇ ਪਿਆਰ ਵਿੱਚ ਘੋਲ ਕੇ। ਬੀਜੀਆਂ ਸੀ ਖੇਤ 'ਚ ਬੰਦੂਕਾਂ ਜਦੋਂ ਇੱਕ ਵਾਰੀ, ਟੋਇਆਂ ਵਿੱਚ ਮਿੱਟੀ ਫੋਲ ਫੋਲ ਕੇ। ਜੱਲਿਆਂ ਦੇ ਬਾਗ ਵਾਲਾ, ਜੱਲਿਆਂ ਦੇ ਬਾਗ ਵਾਲਾ, ਖੂਨੀ ਕਾਂਡ ਦੇਖ ਕੇ ਵੇ, ਖੌਲਿਆ ਸੀ ਖੂਨ ਅੰਗ ਅੰਗ ਦਾ। ਰੰਗ ਦੇ ਲਲਾਰੀਆ ਤੂੰ। ਇਤਿਹਾਸ ਨੂੰ ਫਰੋਲ ਕੇ ਮੈਂ ਦੇਖਿਆ ਲਲਾਰੀਆ ਵੇ, ਅਪਣਾਇਆ ਹੈ ਇਹ ਰੰਗ ਸੂਰਬੀਰਾਂ ਨੇ। ਭੀੜ ਜਦੋਂ ਪਈ ਕੋਈ ਦੇਸ਼ ਉੱਤੇ ਆਣ ਕੇ ਵੇ, ਤੁਰੇ ਸਦਾ ਘਾਤੇ ਉਹ ਵਹੀਰਾਂ ਨੇ। ਵੈਰੀ ਨੂੰ ਵੰਗਾਰ ਕੇ ਤੇ ਸ਼ਹੀਦੀਆਂ ਨੇ ਪਾਉਂਦੇ ਰਹੇ, ਦੇਖਿਆ ਨਾ ਮੁੜ ਪਿੱਛੇ ਵੀਰਾਂ ਨੇ। ਰੱਖੀਂ ਤੂੰ ਖਿਆਲ ਵੇ, ਭੁਲੇਖਾ ਨਾ ਵੇ ਖਾ ਜਾਵੀਂ। ਰੱਖੀਂ ਤੂੰ ਖਿਆਲ ਵੇ, ਭੁਲੇਖਾ ਨਾ ਤੂੰ ਖਾ ਜਾਵੀਂ।
ਦਿਲ ਵਿੱਚ ਉੱਠੀ ਵੇ ਉਮੰਗ ਦਾ, ਰੰਗ ਦੇ ਲਲਾਰੀਆ ਤੂੰ। ਚੜ੍ਹਨੀ ਹੈ ਜੰਝ ਮੇਰੀ ਮਾਰਚ ਵੇ 23 ਨੂੰ, ਸੰਨ ਹੈਗਾ 1931 ਦਾ। ਸੁਖਦੇਵ ਰਾਜਗੁਰੂ ਵੀ, ਸੁਖਦੇਵ ਰਾਜਗੁਰੂ ਵੀ ਵੇ ਆਂਦੜਾਂ ਦੇ ਝੋਲਿਆਂ 'ਚ, ਪੈ ਨਾ ਜਾਵੇ ਫਰਕ ਤੈਥੋਂ ਰੱਤੀ ਦਾ। ਸੜਦੇ ਹੀ ਰਹਿਣਗੇ, ਸੜਦੇ ਹੀ ਰਹਿਣਗੇ ਪਰਵਾਨੇ ਸਦਾ ਸ਼ਮਾਂ ਉੱਤੋਂ, ਮੁੱਕੇ ਨਾ ਜੇ ਤੇਲ ਦੀਵੇ ਬੱਤੀ ਦਾ। ਨਾਅਰੇ ਇਨਕਲਾਬ ਦੇ ਨਾਲ, ਇਨਕਲਾਬ ਜਿੰਦਾਬਾਦ। ਗੂੰਜੂ ਅਸਮਾਨ ਸਾਰਾ, ਗੋਰਾ ਹੋਣਾ ਜਦੋਂ ਸਾਨੂੰ ਫਾਂਸੀ ਟੰਗ ਦਾ। ਰੰਗ ਦੇ ਲਲਾਰੀਆ ਵੇ। ਸਜ ਕੇ ਵੇ ਖੜ੍ਹੀ ਹੋਣੀ ਜਿਹਦੀ ਹੈ ਉਡੀਕ ਸਾਨੂੰ, ਮੌਤ ਲਾੜੀ ਵੀ ਸਹੇਲੀਆਂ ਦੇ ਵਿੱਚ ਵੇ। ਸੱਤ ਫੇਰੇ ਲੈ ਕੇ ਵੇ ਲੈਣੀ ਹੈ ਵਿਆਹ ਅਸਾਂ, ਮਨ ਵਿੱਚ ਮਿਲਣੇ ਦੀ ਖਿੱਚ ਵੇ। ਸਾਡੀ ਜੇ ਸ਼ਹੀਦੀ ਆ ਜਾਏ, ਕੰਮ ਸਾਡੇ ਦੇਸ ਦੇ, ਮਰਨੇ ਦੀ ਨਾ ਸਾਨੂੰ ਕੋਈ ਹਿੱਚ ਵੇ।
ਮੁੜ ਮੁੜ ਦੇਸ ਲਈ ਜੰਮੀਏ ਤੇ ਮਰੀਏ, ਸੰਬੰਧ ਜਿੰਦ ਡੋਰ ਤੇ ਪਤੰਗ ਦਾ, ਸੰਬੰਧ ਝਿੱਕੇ ਡੋਰ ਤੇ ਪਤੰਗ ਦਾ। ਰੰਗ ਦੇ ਲਲਾਰੀਆ, ਤੂੰ ਚੋਲਾ ਮੇਰਾ ਰੰਗ ਦੇ, ਰੰਗ ਦੇ ਤੂੰ ਚੋਲਾ ਪੀਲੇ ਰੰਗ ਦਾ, ਰੰਗ ਦੇ ਲਲਾਰੀਆ, ਰੰਗ ਦੇ ਲਲਾਰੀਆ।